ਕੀ ਲੱਗਦਾ ਕਿ ਆਪਣੇ ਪੰਜਾਬ ਦੇ ਵਿੱਚ ਫਿਊਚਰ ਹੈਗਾ ਕਿ ਨਹੀਂ ਹੈਗਾ? ਪਹਿਲਾਂ ਤਾਂ ਇਹ ਦੱਸੋ।
ਨਹੀਂ ਹੈਗਾ ਜੀ ਆਪਣੇ ਪੰਜਾਬ 'ਚ।
ਨਹੀਂ ਹੈਗਾ। ਕਿਉਂ ਲੱਗਦਾ ਤੁਹਾਨੂੰ ਕਿ ਨਹੀਂ ਹੈਗਾ?
ਉੱਦਾਂ ਹੀ ਬਸ ਇੱਥੇ ਮਤਲਬ ਜੇ ਆਪਾਂ ਕੋਈ ਐਜੂਕੇਸ਼ਨ ਵੀ ਕਰਦੇ ਹਾਂ ਨਾ, ਉਹਦਾ ਆਪਾਂ ਨੂੰ ਕੋਈ ਬੈਨੀਫਿਟ ਨਹੀਂ ਮਿਲਦਾ ਹੈਗਾ, ਜੋਬਸ ਨਹੀਂ ਮਿਲਦੀਆਂ ਹੈਗੀਆਂ।
ਉਹ ਮੰਨ ਲਓ ਹੁਣ ਇੱਥੇ ਐਕਸੀਡੈਂਟ ਹੁੰਦਾ ਵਾ, ਹੁਣ ਮੈਂ ਪੁਲਿਸ ਵਾਲੇ ਨੂੰ ਫੋਨ ਕਰਤਾ, ਹੁਣ ਪੁਲਿਸ ਵਾਲਾ ਆ ਰਿਹਾ ਘੰਟੇ ਬਾਅਦ। ਹੁਣ ਉੱਥੇ ਕਿਹਦੀ ਜ਼ਿੰਮੇਵਾਰੀ ਹੈ? ਸਰਕਾਰ ਦੀ ਹੋਈ ਆ ਫਿਰ। ਜਿਹੜੇ ਇੰਜੀਨੀਅਰ ਨੇ, ਹੁਣ ਉਹਨਾਂ ਨੂੰ ਜੌਬ ਨਹੀਂ ਮਿਲ ਰਹੀ। ਬੈਂਕ ਦੇ ਵਿੱਚ ਜੌਬ ਮਿਲ ਰਹੀ ਹੈ, ਕੀ ਉਹ 10,000 ਤਨਖਾਹ ਦੇ ਰਹੇ ਨੇ। ਹੁਣ 10,000 ਦੇ ਵਿੱਚ ਗੁਜ਼ਾਰਾ ਹੋ ਜੂ ਅੱਜ ਕੱਲ੍ਹ? ਉੱਥੇ ਬੰਦਾ ਜਾਂਦਾ, ਉੱਥੇ ਬੰਦੇ ਨੇ ਗੱਡ ਕੇ 5 ਸਾਲ ਲਾਏ ਹੋਣ, ਮੈਂ ਕਹਿੰਦਾ ਸਾਰੀ ਉਮਰ ਦੀਆਂ ਰੋਟੀਆਂ ਨੇ। ਪੰਜਾਬ ਵਧੀਆ ਜੀ, ਪੰਜਾਬ ਦੀ ਖੂਬਸੂਰਤੀ ਹੈ ਜਿਹੜੀ ਉਹ ਕਿਤੇ ਵੀ ਹੈ ਨਹੀਂ ਗੀ, ਕੈਨੇਡਾ 'ਚ ਵੀ ਹੈ ਨਹੀਂ, ਅਮਰੀਕਾ 'ਚ ਵੀ ਹੈ ਨਹੀਂ। ਪੰਜਾਬ ਵਰਗੀ ਰੀਸ ਕਿਤੇ ਨਹੀਂ ਹੈਗੀ, ਮੌਜ ਕਿਤੇ ਨਹੀਂ ਹੈਗੀ। ਪਰ ਗੱਲ ਤਾਂ ਇਹ ਹੈ ਨਾ ਵੀ ਇੱਥੇ ਇਨਕਮ ਦਾ ਕੋਈ ਸੋਰਸ ਤਾਂ ਹੋਵੇ।
ਬਾਹਰ ਜਾ ਕੇ ਇਸ ਲਈ ਫਿਊਚਰ ਨਹੀਂ ਕਿ ਦੇਖੋ, ਜਿਹੜੀ ਸਾਡੇ ਕੋਲ ਪ੍ਰਾਪਰਟੀ ਹੁੰਦੀ ਹੈ, ਸਾਡੇ ਬੱਚੇ ਉਹੀ ਵੇਚ-ਵੇਚ ਕੇ ਬਾਹਰ ਜਾਈ ਜਾ ਰਹੇ ਨੇ। ਇੱਥੇ ਪੇਰੈਂਟਸ ਵੀ ਖਾਲੀ ਹੋ ਗਏ, ਘਰ ਦੀ ਜੁਐਲਰੀ ਵੀ ਖਾਲੀ ਹੋ ਗਈ, ਸਭ ਕੁਝ ਖਾਲੀ ਹੋ ਗਿਆ, ਕੁਝ ਨਹੀਂ ਰਹਿ ਗਿਆ। ਉਹਨਾਂ ਨੇ ਉੱਥੇ ਜਾ ਕੇ ਕਹਿਣਾ ਫਿਰ ਵੀ ਸਾਡੇ ਕੋਲ ਕੁਝ ਨਹੀਂ ਹੈਗਾ, ਤੇ ਪਰ ਪਰਿਵਾਰ ਦਾ ਕੀ ਬਚਿਆ?
ਤੁਹਾਨੂੰ ਕਿਉਂ ਲੱਗਦਾ ਹੈ ਕਿ ਆਪਣੇ ਪੰਜਾਬ ਦੇ ਵਿੱਚ ਫਿਊਚਰ ਨਹੀਂ ਹੈਗਾ? ਜੇ ਆਪਾਂ 30 30 25 25 ਲੱਖ ਰੁਪਏ ਲਾ ਕੇ ਬਾਹਰ ਜਾਣਾ, ਆਪਣੇ ਫਿਊਚਰ ਬਣਾ ਰਹੇ, ਤੁਹਾਨੂੰ ਨਹੀਂ ਲੱਗਦਾ ਜੇ 30 25 ਲੱਖ ਰੁਪਏ ਆਪਾਂ ਇੱਥੇ ਆਪਣੇ ਬਿਜ਼ਨਸ ਦੇ ਵਿੱਚ ਲਾਈਏ ਤਾਂ ਆਪਾਂ ਕੁਝ ਵੀ ਕਰ ਸਕਦੇ?
ਹਾਂਜੀ, ਬਿਲਕੁਲ ਜੀ, ਬਿਲਕੁਲ। ਉੱਥੇ ਇੱਥੇ ਜੇ 20-25 ਲੱਖ ਰੁਪਏ ਲਾਵਾਂਗੇ ਤੇ ਇੱਥੇ ਆਪਣਾ ਕੰਮਕਾਰ ਕਰੀਏ ਤਾਂ ਵਧੀਆ ਗੱਲ ਹੈ। ਉੱਥੇ ਵੀ ਜਾ ਕੇ ਆਪਾਂ ਮਿਹਨਤਾਂ ਕਰਦੇ ਹੈਗੇ, ਸਾਰਾ ਰੈਸਟੋਰੈਂਟ 'ਚ ਕੰਮ ਕਰਦੇ ਜਾਂ ਹੋਰ ਕਿਤੇ ਕਰਦੇ ਹੈਗੇ ਆ। ਉਹੀ ਜੇ ਮਿਹਨਤ ਆਪਾਂ ਇੱਥੇ ਕਰੀਏ, ਆਪਣੀ ਫੈਮਿਲੀ ਦੇ ਵਿੱਚ ਰਹੀਏ ਤਾਂ ਬਹੁਤ ਜ਼ਿਆਦਾ ਵਧੀਆ। ਡਿਫਰੈਂਸ ਤੇ ਆਈ ਬਸ ਵੈਦਰ ਤਾਂ ਡਿਫਰੈਂਸ ਹੈਗਾ ਵਾ ਥੋੜਾ, ਮਾਹੌਲ ਥੋੜਾ ਵਧੀਆ ਹੈਗਾ ਉੱਥੇ, ਮਤਲਬ ਕਿ ਕ੍ਰਾਈਮ ਵਗੈਰਾ ਨਹੀਂ ਹੈਗਾ ਇੱਥੇ, ਥੋੜਾ ਜਿਹਾ ਸਿਕਿਉਰ ਆ ਬੰਦਾ, ਵਧੀਆ।
ਉਹ ਲੋਕ ਐਂ ਕਹਿੰਦੇ ਕਿ ਬਾਹਰ ਆਪਾਂ ਜਾ ਰਹੇ, ਸਾਡਾ ਫਿਊਚਰ ਜਿਹੜਾ ਸਿਕਿਉਰ ਹੈ, ਉੱਥੇ ਸਟਰਗਲ ਨਹੀਂ ਹੈਗਾ, ਉੱਥੇ ਕੰਮ ਨਹੀਂ ਕਰਨਾ ਪੈਂਦਾ। ਤੁਹਾਨੂੰ ਲੱਗਦਾ ਕਿ ਉੱਥੇ ਜਿਹੜਾ ਕੰਮ ਨਹੀਂ ਕਰਨਾ ਪੈਂਦਾ?
ਕਿਉਂ ਨਹੀਂ ਕਰਨਾ ਪੈਂਦਾ? ਉੱਥੇ ਬਿਨਾਂ ਕੰਮ ਕੀਤੇ ਸਰਦਾ ਹੀ ਨਹੀਂ ਹੈਗਾ। ਇੱਥੇ ਜੇ ਹੁਣ ਆਪਾਂ ਰਹੀਏ ਵੀ ਫੈਮਿਲੀ ਦੇ ਵਿੱਚ, ਆਪਾਂ ਨਾ ਵੀ ਕੰਮ ਕਰੀਏ ਤਾਂ ਥੋੜਾ ਸਰ ਜਾਂਦਾ ਹੈਗਾ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਅਸੀਂ ਤੁਹਾਨੂੰ ਕਿਪਸ ਮਾਰਕੀਟ ਲੈ ਕੇ ਪਹੁੰਚੇ ਹਾਂ, ਲੁਧਿਆਣੇ ਦੀ ਕਿਪਸ ਮਾਰਕੀਟ, ਜਿੱਥੇ ਕਿ ਆਪਾਂ ਲੋਕਾਂ ਨਾਲ ਗੱਲ ਕਰਾਂਗੇ ਕਿ ਅੱਜ ਕੱਲ੍ਹ ਦੀ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਉਹ ਬਾਹਰ ਕਿਉਂ ਜਾ ਰਹੀ ਹੈ, ਉਹਨਾਂ ਨੂੰ ਆਪਣੇ ਪੰਜਾਬ ਦੇ ਵਿੱਚ, ਆਪਣੇ ਇੰਡੀਆ ਦੇ ਵਿੱਚ ਫਿਊਚਰ ਜਿਹੜਾ ਹੈ ਕਿਉਂ ਨਹੀਂ ਨਜ਼ਰ ਆਉਂਦਾ। ਤੇ ਸਾਡੇ ਨਾਲ ਦੋ ਨੌਜਵਾਨ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾ ਸਵਾਲ ਤਾਂ ਇਹ ਦੱਸੋ, ਤੁਹਾਡਾ ਬਾਹਰ ਜਾਣ ਦਾ ਸੁਪਨਾ ਹੈਗਾ?
ਸੁਪਨਾ ਤਾਂ ਹੈਗਾ, ਪੂਰਾ ਹੋ ਜਾਊਗਾ ਤਾਂ ਵਧੀਆ। ਵੈਸੇ ਤਾਂ ਭਾਈ ਆਇਆ ਇਹ ਵੀ ਥੋੜੇ ਦਿਨ ਪਹਿਲਾਂ ਹੀ।
ਅੱਛਾ, ਤੁਹਾਨੂੰ ਕੀ ਲੱਗਦਾ ਕਿ ਤੁਹਾਡਾ ਬਾਹਰ ਜਾਣ ਦਾ ਸੁਪਨਾ ਕਿਉਂ ਆ? ਤੁਹਾਨੂੰ ਕੀ ਲੱਗਦਾ ਕਿ ਆਪਣੇ ਪੰਜਾਬ ਦੇ ਵਿੱਚ ਫਿਊਚਰ ਨਹੀਂ ਹੈਗਾ, ਪਰ ਬਾਹਰ ਜਾ ਰਹੇ ਤਾਂ ਫਿਊਚਰ ਹੈਗਾ ਆ?
ਨਹੀਂ, ਫਿਊਚਰ ਤਾਂ ਚਲੋ ਵੈਸੇ ਆਣਾ ਘੁੰਮਣ ਫਿਰਨ, ਉੱਦਾਂ ਤਾਂ ਨਹੀਂ।
ਅੱਛਾ, ਉਦਾਂ ਨਹੀਂ ਜਾਣਾ। ਅੱਛਾ, ਤੁਸੀਂ ਉਧਰੋਂ ਬਾਹਰੋਂ ਆਏ ਆ?
ਹਾਂਜੀ।
ਕਿਹੜੀ ਕੰਟਰੀ ਚੋਂ ਆਏ?
ਮੈਂ ਜਰਮਨੀ ਤੋਂ, ਫਰੈਂਕਫਰਟ ਤੋਂ ਜੀ। ਹਾਂਜੀ।
ਉੱਥੇ ਹੀ ਰਹਿੰਦੇ ਹੋ?
ਹਾਂਜੀ, ਉੱਥੇ ਹੀ ਰਹਿੰਦੇ।
ਤੁਹਾਨੂੰ ਕਿਉਂ ਲੱਗਦਾ ਹੈ ਕਿ ਆਪਣੇ ਪੰਜਾਬ ਦੇ ਵਿੱਚ ਫਿਊਚਰ ਨਹੀਂ ਹੈਗਾ? ਜੇ ਆਪਾਂ 30 30 25 25 ਲੱਖ ਰੁਪਏ ਲਾ ਕੇ ਬਾਹਰ ਜਾਣਾ, ਆਪਣੇ ਫਿਊਚਰ ਬਣਾ ਰਹੇ, ਤੁਹਾਨੂੰ ਨਹੀਂ ਲੱਗਦਾ ਜੇ 30 25 ਲੱਖ ਰੁਪਏ ਆਪਾਂ ਇੱਥੇ ਆਪਣੇ ਬਿਜ਼ਨਸ ਦੇ ਵਿੱਚ ਲਾਈਏ ਤਾਂ ਆਪਾਂ ਕੁਝ ਵੀ ਕਰ ਸਕਦੇ?
ਹਾਂਜੀ, ਬਿਲਕੁਲ ਜੀ, ਬਿਲਕੁਲ। ਉੱਥੇ ਇੱਥੇ ਜੇ 20-25 ਲੱਖ ਰੁਪਏ ਲਾਵਾਂਗੇ ਤੇ ਇੱਥੇ ਆਪਣਾ ਕੰਮਕਾਰ ਕਰੀਏ ਤਾਂ ਵਧੀਆ ਗੱਲ ਹੈ। ਉੱਥੇ ਵੀ ਜਾ ਕੇ ਆਪਾਂ ਮਿਹਨਤਾਂ ਕਰਦੇ ਹੈਗੇ, ਸਾਰਾ ਰੈਸਟੋਰੈਂਟ 'ਚ ਕੰਮ ਕਰਦੇ ਜਾਂ ਹੋਰ ਕਿਤੇ ਕਰਦੇ ਹੈਗੇ ਆ। ਉਹੀ ਜੇ ਮਿਹਨਤ ਆਪਾਂ ਇੱਥੇ ਕਰੀਏ, ਆਪਣੀ ਫੈਮਿਲੀ ਦੇ ਵਿੱਚ ਰਹੀਏ ਤਾਂ ਬਹੁਤ ਜ਼ਿਆਦਾ ਵਧੀਆ ਗੱਲ ਹੈ।
ਕਿਉਂ ਲੱਗਦਾ ਸਾਡੀ ਨੌਜਵਾਨ ਪੀੜ੍ਹੀ ਨੂੰ ਕਿ ਬਾਹਰ ਜਿਹੜਾ ਫਿਊਚਰ ਹੀ ਨਹੀਂ ਹੈਗਾ, ਇੱਥੇ ਜਿਹੜਾ, ਸੌਰੀ, ਪੰਜਾਬ ਦੇ ਵਿੱਚ ਜਿਹੜਾ ਫਿਊਚਰ ਹੀ ਨਹੀਂ ਹੈਗਾ?
ਇੱਥੇ ਫਿਊਚਰ ਕਿਉਂ ਨਹੀਂ ਹੈਗਾ ਜੀ? ਬਹੁਤ ਵਧੀਆ ਫਿਊਚਰ ਹੈਗਾ ਇੱਥੇ। ਹੁਣ ਸਾਡੇ ਮਾਰਕੀਟ ਬਣੀ ਹੋਈ ਹੈ ਬਹੁਤ ਵਧੀਆ, ਸਾਰੇ ਵਧੀਆ ਕਮਾਉਂਦੇ ਆ।
ਤੁਸੀਂ ਮਤਲਬ ਤੁਸੀਂ ਬਾਹਰ ਜਾ ਕੇ ਆਏ ਹੋ, ਕੀ ਡਿਫਰੈਂਸ ਲੱਗਦਾ ਹੈ ਆਪਣੀ ਇੰਡੀਆ ਦੇ ਪੰਜਾਬ ਦੇ ਵਿੱਚ ਤੇ ਬਾਹਰਲੀ ਕੰਟਰੀ ਦੇ ਵਿੱਚ?
ਡਿਫਰੈਂਸ ਤੇ ਆਈ ਬਸ ਵੈਦਰ ਤਾਂ ਹੈਗਾ ਵਾ ਥੋੜਾ ਮਾਹੌਲ ਥੋੜਾ ਵਧੀਆ ਹੈਗਾ ਉੱਥੇ, ਮਤਲਬ ਕਿ ਕ੍ਰਾਈਮ ਵਗੈਰਾ ਨਹੀਂ ਹੈਗਾ ਇੱਥੇ, ਥੋੜਾ ਜਿਹਾ ਸਿਕਿਉਰ ਹੈ ਬੰਦਾ ਵਧੀਆ, ਬਸ ਇਹੀ ਡਿਫਰੈਂਸ ਹੈਗਾ ਵਾ। ਬਾਕੀ ਇੱਕ ਦੂਜੇ ਨੂੰ ਦੇਖ ਦੇਖ ਕੇ ਸਾਰੇ ਕੁੜੀਆਂ ਮੁੰਡੇ ਉੱਥੇ ਜਾ ਰਹੇ ਨੇ, ਮਗਰ ਲੱਗੇ ਹੋਏ ਇੱਕ ਦੂਜੇ ਦੇ। ਵੈਸੇ ਤੇ ਦੇਖਿਆ ਜਾਵੇ ਤਾਂ ਇੱਥੇ ਜੇ ਆਪਾਂ ਪੈਸੇ ਲਾਈਏ ਤਾਂ ਇੱਥੇ ਵਧੀਆ ਹੈਗੇ, ਸੋਰਸਸ ਵਧੀਆ ਹੈਗੇ ਨੇ। ਹਾਂਜੀ।
ਕੀ ਸਭ ਤੋਂ ਜ਼ਿਆਦਾ ਜਿਹੜਾ ਤੁਸੀਂ ਮਿਸ ਕਰਦੇ ਸੀਗੇ ਜਦੋਂ ਤੁਸੀਂ ਬਾਹਰ ਸੀਗੇ, ਜਰਮਨ ਸੀਗੇ?
ਮਿਸ ਆਹੀ ਕਰੀਦਾ ਵੀ ਬਸ ਫੈਮਿਲੀ ਨੂੰ ਥੋੜਾ ਮਿਸ ਕਰੀਦਾ ਹੈਗਾ ਵੀ ਫੈਮਿਲੀ ਦੇ ਵਿੱਚ ਜੇ ਬੰਦਾ ਹੋਵੇ ਤਾਂ ਥੋੜੀ ਵਧੀਆ ਗੱਲ ਹੈਗੀ ਆ। ਉੱਥੇ ਇਕੱਲਾਪਨ ਹੈਗਾ, ਜੇ ਕੰਮਕਾਰ ਤੋਂ ਘਰ ਆਈਏ ਵੀ ਘਰ ਕੋਈ ਨਹੀਂ ਹੁੰਦਾ ਹੈਗਾ, ਗੱਲਬਾਤ ਕਰਨ ਨੂੰ ਕੋਈ ਨਹੀਂ ਹੁੰਦਾ ਹੈਗਾ, ਥੋੜਾ ਸਟਰਗਲ ਹੈਗਾ ਵਾ, ਬੰਦਾ ਸਟਰਗਲ ਜ਼ਿਆਦਾ ਹੈਗਾ।
ਸਟਰਗਲ ਤੋਂ ਮੈਨੂੰ ਗੱਲ ਚੇਤੇ ਆਈ, ਬਹੁਤ ਲੋਕ ਐਂ ਕਹਿੰਦੇ ਕਿ ਬਾਹਰ ਆਪਾਂ ਜਾ ਰਹੇ, ਸਾਡਾ ਫਿਊਚਰ ਜਿਹੜਾ ਸਿਕਿਉਰ ਹੈ, ਉੱਥੇ ਸਟਰਗਲ ਨਹੀਂ ਹੈਗਾ, ਉੱਥੇ ਕੰਮ ਨਹੀਂ ਕਰਨਾ ਪੈਂਦਾ। ਤੁਹਾਨੂੰ ਲੱਗਦਾ ਕਿ ਉੱਥੇ ਜਿਹੜਾ ਕੰਮ ਨਹੀਂ ਕਰਨਾ ਪੈਂਦਾ?
ਕਿਉਂ ਨਹੀਂ ਕਰਨਾ ਪੈਂਦਾ? ਉੱਥੇ ਬਿਨਾਂ ਕੰਮ ਕੀਤੇ ਸਰਦਾ ਹੀ ਨਹੀਂ ਹੈਗਾ। ਉੱਥੇ ਰੈਂਟਸ ਵਗੈਰਾ ਇੰਨੇ ਆ, ਫਿਰ ਗਰੋਸਰੀ ਵਗੈਰਾ ਸਾਰਾ, ਸਾਰੇ ਖਰਚੇ ਆਪ ਕਰਨੇ, ਕੰਮ ਤੋਂ ਬਿਨਾਂ ਸਰਦਾ ਹੀ ਨਹੀਂ ਉੱਥੇ। ਇੱਥੇ ਜੇ ਹੁਣ ਆਪਾਂ ਰਹੀਏ ਵੀ ਫੈਮਿਲੀ ਦੇ ਵਿੱਚ ਆਪਾਂ ਨਾ ਵੀ ਕੰਮ ਕਰੀਏ ਤਾਂ ਥੋੜਾ ਸਰ ਜਾਂਦਾ ਹੈਗਾ, ਪਰ ਉੱਥੇ ਬਿਨਾਂ ਕੰਮ ਤੋਂ ਨਹੀਂ ਸਰਦਾ ਹੈਗਾ, ਕੰਮ ਕਰਨਾ ਹੀ ਪੈਣਾ ਉੱਥੇ ਬਿਲਕੁਲ ਉੱਥੇ। ਹਾਂਜੀ।
ਤੁਹਾਨੂੰ ਲੱਗ ਰਿਹਾ ਵੀ ਹਾਂ ਬਾਹਰ ਜਾਣਾ ਚਾਹੀਦਾ ਹੈ ਇਹ ਭਾਜੀ ਦੀ ਗੱਲ ਸੁਣ ਕੇ?
ਨਹੀਂ।
ਚਲੋ, ਇਹਨਾਂ ਨੂੰ ਤਾਂ ਅਕਲ ਆ ਗਈ ਹੈ ਕਿ ਬਾਹਰ ਨਹੀਂ ਜਾਣਾ ਚਾਹੀਦਾ ਇਹਨਾਂ ਦੀਆਂ ਗੱਲਾਂ ਸੁਣ ਕੇ, ਕਿਉਂਕਿ ਮਿਹਨਤ ਸਟਰਗਲ ਓਨਾ ਹੀ ਹੈ ਜਿੰਨਾ ਕਿ ਆਪਣਾ ਇੰਡੀਆ ਦੇ ਵਿੱਚ ਹੈਗਾ ਹੈ। ਹੋਰ ਦੇਖਦੇ ਆ ਕਿੰਨੇ ਲੋਕਾਂ ਨੂੰ ਲੱਗਦਾ ਹੈ ਕਿ ਹਾਂ ਉਹਨਾਂ ਨੂੰ ਬਾਹਰ ਜਾਣਾ ਚਾਹੀਦਾ ਹੈ ਕਿ ਨਹੀਂ ਜਾਣਾ ਚਾਹੀਦਾ ਹੈ। ਸੋ ਆਪਾਂ ਲੋਕਾਂ ਨਾਲ ਗੱਲ ਕਰਾਂਗੇ ਕਿ ਹੋਰ ਵੀ ਲੋਕਾਂ ਨਾਲ ਗੱਲ ਕਰਾਂਗੇ ਕਿ ਬਾਹਰ ਜਾ ਕੇ ਫਿਊਚਰ ਹੈਗਾ ਕਿ ਨਹੀਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਲੱਗਦਾ ਕਿ ਆਪਣੇ ਪੰਜਾਬ ਦੇ ਵਿੱਚ ਫਿਊਚਰ ਹੈਗਾ ਕਿ ਨਹੀਂ ਹੈਗਾ? ਪਹਿਲਾਂ ਤਾਂ ਇਹ ਦੱਸੋ।
ਨਹੀਂ ਹੈਗਾ ਜੀ ਆਪਣੇ ਪੰਜਾਬ 'ਚ।
ਨਹੀਂ ਹੈਗਾ। ਕਿਉਂ ਲੱਗਦਾ ਤੁਹਾਨੂੰ ਕਿ ਨਹੀਂ ਹੈਗਾ?
ਉੱਦਾਂ ਹੀ ਬਸ ਇੱਥੇ ਮਤਲਬ ਜੇ ਆਪਾਂ ਕੋਈ ਐਜੂਕੇਸ਼ਨ ਵੀ ਕਰਦੇ ਹਾਂ ਨਾ, ਉਹਦਾ ਆਪਾਂ ਨੂੰ ਕੋਈ ਬੈਨੀਫਿਟ ਨਹੀਂ ਮਿਲਦਾ ਹੈਗਾ, ਜੌਬਸ ਨਹੀਂ ਮਿਲਦੀਆਂ ਹੈਗੀਆਂ। ਸੋ ਇਸ ਲਈ ਮੈਂ ਇਹੀ ਕਹੂੰਗਾ ਵੀ ਇੱਥੇ ਤਾਂ ਕੋਈ ਆਪਣਾ ਹੋਇਆ ਨਹੀਂ ਗਾ।
ਅੱਛਾ ਚਲੋ, ਐਜੂਕੇਸ਼ਨ ਦੀ ਗੱਲ ਤਾਂ ਵੱਖਰੀ ਹੋ ਗਈ, ਪਰ ਕਿਉਂ ਲੱਗਦਾ ਕਿ ਜੇ ਆਪਾਂ 30 30 25 25 ਲੱਖ ਰੁਪਏ ਲਾ ਕੇ ਆਪਾਂ ਬਾਹਰ ਜਾ ਰਹੇ, ਤੁਹਾਨੂੰ ਨਹੀਂ ਲੱਗਦਾ ਜੇ ਆਪਾਂ ਉਹੀ ਪੈਸਾ ਇੱਥੇ ਪੰਜਾਬ ਦੇ ਵਿੱਚ ਲਾਈਏ ਤੇ ਸਾਡਾ ਫਿਊਚਰ ਜਿਹੜਾ ਬਣ ਸਕਦਾ, ਸਾਨੂੰ ਆਪਾਂ ਕਹਿ ਸਕਦੇ ਹਾਂ ਕਿ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਸਾਡੀ ਵੈਲਿਊ ਪੈ ਸਕਦੀ ਹੈ?
ਨਹੀਂ ਮੈਮ, ਕਿਉਂਕਿ ਇੱਥੇ ਕੋਈ ਫਿਊਚਰ ਨਹੀਂ ਹੈਗਾ। ਜੇ ਆਪਾਂ ਉਰੇ ਕੋਈ ਜੋਬ ਕਰਦੇ, ਮਤਲਬ ਕੋਈ ਕੰਮਕਾਰ ਖੋਲ੍ਹਦੇ ਹਾਂ, 20-25 ਲੱਖ ਲਾਉਂਦੇ ਹਾਂ, ਤਾਂ ਇੱਧਰ ਉਹਦਾ ਕੋਈ ਆਪਾਂ ਨੂੰ ਬੈਨੀਫਿਟ ਮਿਲਦਾ ਨਹੀਂ ਹੈਗਾ, ਕਿਉਂਕਿ ਉੱਧਰ ਜੇ ਆਪਾਂ ਜਾ ਕੇ ਪਹਿਲਾਂ ਸਟੱਡੀ ਕਰਦੇ ਹਾਂ, ਫਿਰ ਉਦੋਂ ਬਾਅਦ ਉੱਥੇ ਸਟੱਡੀ ਰੇਟ ਆਪਾਂ ਕੋਈ ਜੋਬ ਮਿਲ ਜਾਂਦੀਆਂ ਨੇ ਆਪਾਂ ਨੂੰ ਉੱਥੇ, ਫਿਰ ਉੱਥੇ ਉਸ ਹਿਸਾਬ ਨਾਲ ਵੀ ਉੱਧਰ ਜਾਣਾ ਮੇਰੇ ਹਿਸਾਬ ਨਾਲ ਵਧੀਆ ਹੋਊਗਾ ਜੀ।
ਹਾਂ, ਉੱਥੇ ਕਹਿੰਦੇ ਉੱਥੇ ਸਟਰਗਲ ਘੱਟ ਆ, ਲੱਗਦਾ ਸਟਰਗਲ ਘੱਟ ਹੋਊ?
ਨਹੀਂ, ਸਟਰਗਲ ਮੈਮ ਬਹੁਤ ਆ ਜੀ ਉੱਥੇ, ਪਰ ਪਹਿਲਾਂ ਪਹਿਲਾਂ ਸਟਰਗਲ ਬਹੁਤ ਆ, ਉਦੋਂ ਬਾਅਦ ਸਿਸਟਮ ਸਹੀ ਹੋ ਜਾਂਦਾ।
ਤੁਹਾਨੂੰ ਨਹੀਂ ਲੱਗਦਾ ਜੇ ਆਪਾਂ ਇੰਨਾ ਸਟਰਗਲ ਆਪਣੇ ਪੰਜਾਬ ਦੇ ਵਿੱਚ ਕਰੀਏ ਤਾਂ ਬਾਹਰ ਜਾਣ ਦੀ ਨੌਬਤ ਹੀ ਨਹੀਂ ਆਉਣੀ?
ਨਹੀਂ ਮੈਮ, ਕਿਉਂਕਿ ਇੱਥੇ ਮੈਮ ਜੇ ਆਪਾਂ ਕੋਈ ਮਤਲਬ ਕੰਮਕਾਰ ਖੋਲ੍ਹਦੇ ਹਾਂ ਕੋਈ ਇੰਨਾ ਆਪਾਂ ਨੂੰ ਉਹਦਾ ਬੈਨੀਫਿਟ ਨਹੀਂ ਹੁੰਦਾ ਹੈਗਾ ਜੀ ਜੇ ਆਪਾਂ, ਹਾਂਜੀ ਹਾਂ।
ਨਹੀਂ, ਇੱਥੇ ਮੈਂ ਦੇਖ ਰਹੀ ਹਾਂ ਕਿ ਕਾਫੀ ਲੋਕਾਂ ਦੇ ਬਿਜ਼ਨਸ ਹੈ। ਤੁਸੀਂ ਅੱਜ ਕਿਪਸ ਮਾਰਕੀਟ ਖੜੇ ਹੋ, ਲੱਗਦਾ ਕਿ ਇਹ ਜਿਹੜੀ ਸ਼ਾਪ ਖੁੱਲੀਆਂ ਹੋਈਆਂ ਨੇ, ਜਿੰਨੇ ਵੀ ਸਟੋਰ ਹੈ, ਜੇ ਇਹਨਾਂ ਨੇ ਪੈਸੇ ਇਨਵੈਸਟ ਨਾ ਕੀਤੇ ਹੁੰਦੇ ਤਾਂ ਅੱਜ ਇਹ ਮਤਲਬ ਕਿ ਇੱਥੇ ਤੱਕ ਕਿਪਸ ਮਾਰਕੀਟ ਦਾ ਨਾਮ ਜਿਹੜਾ ਹੈ ਪੰਜਾਬ ਦੇ ਵਿੱਚ ਟੌਪ ਤੇ ਆਂਦਾ? ਲੱਗਦਾ ਵੀ ਜੇ ਇੱਥੇ ਫਿਊਚਰ ਨਾ ਹੁੰਦਾ, ਪੈਸੇ ਦੀ ਵੈਲਿਊ ਨਾ ਪੈਂਦੀ, 25 25 30 30 ਲੱਖ ਰੁਪਏ ਲੋਕਾਂ ਨੇ ਲਾਏ ਆ, ਫਿਰ ਲੱਗਦਾ ਜੇ ਇੱਥੇ ਨਾ ਹੁੰਦਾ ਇਹ ਵੀ ਬਾਹਰ ਚੱਲ ਜਾਂਦੇ?
ਨਹੀਂ ਨਹੀਂ ਮੈਮ, ਕਿਉਂ ਹੁਣ ਮੈਂ ਕੁਛ ਨਹੀਂ ਕਹਿ ਸਕਦਾ ਮੈਮ ਇਸ ਬਾਰੇ ਤਾਂ ਜੀ।
ਇਹਦਾ ਜੀ ਦੇਖੋ, ਜਿਹਦਾ ਕੰਮ ਉਰੇ ਸੈੱਟ ਵਾ, ਉਹਨਾਂ ਦਾ ਚੱਲੀ ਜਾਂਦਾ ਵਾ।
ਜੀ।
ਹੁਣ ਜੇ ਮੈਂ ਚਾਹਾਂ ਵੀ ਮੈਂ ਨਵੀਂ ਇਨਵੈਸਟਮੈਂਟ ਕਰਦਾ ਵਾਂ ਕਿਸੇ ਵੀ ਬਿਜ਼ਨਸ ਦੇ ਵਿੱਚ, ਹਰੇਕ ਚੀਜ਼ ਦੇ ਵਿੱਚ ਕੰਪੀਟੀਸ਼ਨ ਬਹੁਤ ਜ਼ਿਆਦਾ ਵਾ।
ਡੈਫੀਨਿਟਲੀ।
ਕਿਉਂਕਿ ਜਦੋਂ ਬੰਦਾ ਨਵਾਂ ਆਉਂਦਾ, ਪਛਾਣ ਨਹੀਂ ਬਣਦੀ, ਹੌਲੀ ਹੌਲੀ ਪਛਾਣ ਬਣਦੀ ਆ। ਜਾਨੂੰ ਬੰਦੇ ਦੀ ਪਛਾਣ ਬਣਦੀ ਆ, ਬੰਦੇ ਦਾ ਜਿਹੜਾ ਖਰਚਾ ਕਰਿਆ ਹੁੰਦਾ, ਹੋਰ ਦੁੱਗਣਾ ਖਰਚਾ ਹੋ ਜਾਂਦਾ ਵਾ।
ਜੀ। ਜੀ, ਪਰ ਤੁਹਾਡੀ ਗੱਲ ਤੁਸੀਂ ਕਹਿ ਰਹੇ ਹੋ ਕਿ ਪਹਿਚਾਣ ਨਹੀਂ ਬਣਦੀ, ਕੰਪੀਟੀਸ਼ਨ ਬਹੁਤ ਟਫ ਹੈ, ਪਰ ਜਦੋਂ ਆਪਾਂ ਬਾਹਰ ਜਾਂਦੇ ਹਾਂ, ਉੱਥੇ ਤਾਂ ਸਾਨੂੰ ਕੋਈ ਨਹੀਂ ਜਾਣਦਾ, ਫਿਰ ਉੱਥੇ ਕਿੱਦਾਂ ਸਾਡਾ ਫਿਊਚਰ ਸਿਕਿਉਰ ਹੋ ਸਕਦਾ ਹੈ?
ਉੱਥੇ ਜੀ ਦੇਖੋ, ਉੱਥੇ ਦੀ ਪਹਿਲੀ ਗੱਲ ਤਾਂ ਸਹੂਲਤਾਂ ਹੀ ਬਹੁਤ ਨੇ।
ਤੁਹਾਨੂੰ ਨਹੀਂ ਲੱਗਦਾ ਕਿ ਆਪਣੇ ਪੰਜਾਬ 'ਚ ਘੱਟ ਨੇ?
ਮੈਂ ਨਹੀਂ ਜੀ ਮੰਨਦਾ ਹੈਗਾ, ਆਪਣੇ ਪੰਜਾਬ 'ਚ ਕਿੱਥੇ ਸਹੂਲਤਾਂ, ਇੱਥੇ ਕੋਈ ਐਕਸੀਡੈਂਟ ਹੋ ਜਾਵੇ।
ਸਰ, ਰੂਲਸ ਤਾਂ ਬਣੇ ਹੋਏ ਨੇ, ਪਰ ਫੋਲੋ ਆਪਾਂ ਹੀ ਨਹੀਂ ਕਰਦੇ।
ਆਪਾਂ ਤਾਂ ਜੀ ਫੋਲੋ ਕਰਦੇ ਹਾਂ। ਚਲੋ ਮੰਨ ਲਓ ਹੁਣ ਇੱਥੇ ਐਕਸੀਡੈਂਟ ਹੁੰਦਾ ਵਾ, ਹੁਣ ਮੈਂ ਪੁਲਿਸ ਵਾਲਿਆਂ ਨੂੰ ਫੋਨ ਕਰਤਾ, ਹੁਣ ਪੁਲਿਸ ਵਾਲਾ ਆ ਰਿਹਾ ਘੰਟੇ ਬਾਅਦ। ਹੁਣ ਉੱਥੇ ਕਿਹਦੀ ਜ਼ਿੰਮੇਵਾਰੀ ਹੈ? ਸਰਕਾਰ ਦੀ ਹੋਈ ਆ ਫਿਰ। ਨਾਲੇ ਊਂ ਵੀ ਹੁਣ ਪੜ੍ਹੇ ਲਿਖੇ ਮੈਂ ਐਵੇਂ ਕਹਾਂ, ਸਾਡੇ ਰਿਸ਼ਤੇਦਾਰੀ ਚੋਂ ਲਾ ਲਓ, ਕੁਛ ਲਾ ਲਓ, ਬਹੁਤ ਪੜ੍ਹੇ ਲਿਖੇ ਨੇ, ਮਾਸਟਰ ਡਿਗਰੀਆਂ ਕਰੀ ਬੈਠੇ ਨੇ ਮੁੰਡੇ, ਇੰਜੀਨੀਅਰ ਨੇ, ਹੁਣ ਉਹਨਾਂ ਨੂੰ ਜੋਬ ਨਹੀਂ ਮਿਲ ਰਹੀ। ਬੈਂਕ ਦੇ ਵਿੱਚ ਜੋਬ ਮਿਲ ਰਹੀ ਹੈ, ਕੀ ਉਹ 10,000 ਤਨਖਾਹ ਦੇ ਰਹੇ ਨੇ। ਹੁਣ 10,000 ਦੇ ਵਿੱਚ ਗੁਜ਼ਾਰਾ ਹੋ ਜੂ ਅੱਜ ਕੱਲ੍ਹ?
ਜੀ।
ਜਿਹੜੀ ਗੱਲ ਇਹ ਆ, ਹੁਣ ਉੱਥੇ ਬੰਦਾ ਜਾਂਦਾ, ਉੱਥੇ ਬੰਦੇ ਨੇ ਗੱਡ ਕੇ 5 ਸਾਲ ਲਾਏ ਹੋਣ, ਮੈਂ ਕਹਿੰਦਾ ਸਾਰੀ ਉਮਰ ਦੀਆਂ ਰੋਟੀਆਂ ਨੇ।
ਅੱਛਾ, ਤਾਂ ਕਰਕੇ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਨਾਲੋਂ ਜਿਹੜਾ ਕੈਨੇਡਾ ਹੋ ਗਿਆ, ਜਰਮਨ ਹੋ ਗਿਆ ਜਾਂ ਫਿਰ ਕੋਈ ਹੋਰ ਕੰਟਰੀ ਹੋ ਗਈ, ਉਹ ਜ਼ਿਆਦਾ ਸਿਕਿਉਰ ਹੈ ਪੰਜਾਬ ਨਾਲੋਂ ਜ਼ਿਆਦਾ ਉਹਨਾਂ ਦਾ ਫਿਊਚਰ ਜਿਹੜਾ ਹੈਗਾ ਹੈ।
ਪੰਜਾਬ ਵਧੀਆ ਜੀ, ਪੰਜਾਬ ਦੀ ਖੂਬਸੂਰਤੀ ਹੈ ਜਿਹੜੀ ਉਹ ਕਿਤੇ ਵੀ ਹੈ ਨਹੀਂ ਗੀ, ਕੈਨੇਡਾ 'ਚ ਵੀ ਹੈ ਨਹੀਂ, ਅਮਰੀਕਾ 'ਚ ਵੀ ਹੈ ਨਹੀਂ। ਪੰਜਾਬ ਵਰਗੀ ਰੀਸ ਕਿਤੇ ਨਹੀਂ ਹੈਗੀ, ਮੌਜ ਕਿਤੇ ਨਹੀਂ ਹੈਗੀ।
ਜੀ।
ਪਰ ਗੱਲ ਤਾਂ ਇਹ ਆ ਨਾ ਵੀ ਇੱਥੇ ਇਨਕਮ ਦਾ ਕੋਈ ਸੋਰਸ ਤਾਂ ਹੋਵੇ। ਹੁਣ ਮੈਂ ਕਿਸਾਨ ਆ ਜੀ, ਖੇਤੀ ਕਰਦਾ, ਠੀਕ ਆ। ਹੁਣ ਤੁਹਾਨੂੰ ਪਤਾ ਕਿੰਨਾ ਰੌਲਾ ਚੱਲ ਰਿਹਾ ਕਿਸਾਨਾਂ ਦਾ। ਹੁਣ ਸਾਨੂੰ ਹਰੇਕ ਗੱਲ ਤਾਂ ਸਰਕਾਰ ਦੇ ਮੂਹਰੇ ਅੜ ਅੜ ਕੇ ਮਨਾਉਣੀ ਪੈਂਦੀ ਆ। ਹੁਣ ਜੇ ਜਿਹੜੇ
ਪਰ ਪੂਰੀ ਤਾਂ ਹੋ ਜਾਂਦੀ ਹੈ ਨਾ।
ਉਹ ਪੂਰੀ ਹੁੰਦੀ ਹੈ ਜੀ, ਜਿਹੜਾ ਮਤਲਬ ਫਿਰ ਅਸੀਂ ਸਾਲ ਸਾਲ
ਕਹਿੰਦੇ ਪਹਿਲਾਂ ਸਟਰਗਲ ਕਰਨਾ ਜ਼ਰੂਰੀ ਹੁੰਦਾ, ਫਿਰ ਬਾਅਦ 'ਚ ਤਾਂ ਮਿਹਨਤ ਦਾ ਫਲ ਮਿਲ ਹੀ ਜਾਂਦਾ ਹੈ।
ਨਹੀਂ, ਦੇਖੋ, ਜਿਹੜੀਆਂ ਚੀਜ਼ਾਂ ਪਹਿਲਾਂ ਹੀ ਪਾਸ ਹੋਈਆਂ ਹੋਈਆਂ ਸੀ, ਠੀਕ ਆ, MSP ਜਿਹੜਾ ਪਹਿਲਾਂ ਹੀ ਲੱਗੇ ਹੋਏ ਨੇ, ਫਿਰ ਉਹਨਾਂ ਤੇ ਰੋਕ ਕਿਉਂ ਲਾ ਰਹੇ ਨੇ? ਇਹ ਕੀ ਕਾਰਨ ਹੈ ਇਹਦਾ ਲਾਉਣ ਦਾ? ਵੀ ਉਹ ਇਕੱਲੇ ਕਿਸਾਨਾਂ ਨੂੰ ਹੀ ਦੁਖੀ ਕਰਨਾ ਵਾ? ਹੁਣ ਜਿਹੜਾ ਕਿਸਾਨ ਆ, ਉਹ ਵਿਚਾਰਾ ਇੰਨੀ ਮਿਹਨਤ ਕਰਕੇ ਫਸਲ ਲਗਾਉਂਦਾ, ਸਾਰਾ ਕੁਝ ਕਰਦਾ, ਠੀਕ ਹੈ ਜੀ। ਉਹ ਸਰਕਾਰ ਨੂੰ ਹੁਣ ਮੰਡੀਆਂ ਦੇ ਵਿੱਚ ਇਸ ਟਾਈਮ ਝੋਨਾ ਵਿਕ ਨਹੀਂ ਰਿਹਾ ਜੀ। ਹੁਣ ਦੱਸੋ, ਹੁਣ ਕੌਣ ਜ਼ਿੰਮੇਵਾਰ ਆ? ਹੁਣ ਅਸੀਂ ਤਾਂ ਇੰਨਾ ਟਾਈਮ ਲਾਇਆ।
ਤੁਸੀਂ ਕਹਿ ਰਹੇ ਹੋ ਕਿ ਕਿਸਾਨ ਦੁਖੀ ਨੇ, ਜੇ ਆਪਾਂ ਕਿਸੇ ਹੋਰ ਕਮਿਊਨਿਟੀ ਦੀ ਗੱਲ ਕਿਤੇ ਕਰੀਏ ਤਾਂ ਉਹ ਕਹਿੰਦੇ ਵਪਾਰੀ ਬਹੁਤ ਜ਼ਿਆਦਾ ਦੁਖੀ ਨੇ। ਜੇ ਆਪਾਂ ਧਰਮ ਦੀ ਗੱਲ ਕਰੀਏ, ਉਹ ਕਹਿੰਦੇ ਹਿੰਦੂ ਗੁਲਾਮ ਨੇ, ਉਹ ਕਹਿੰਦੇ ਸਿੱਖ ਜਿਹੜੇ ਨੇ ਉਹ ਗੁਲਾਮ ਹੁੰਦੇ ਹੋਏ ਨਜ਼ਰ ਆ ਰਹੇ, ਮੁਸਲਿਮ ਨੂੰ ਜਿਹੜੇ ਓਪਰਚੁਨਿਟੀ ਨਹੀਂ ਮਿਲ ਰਹੀ। ਤੇ ਇੱਥੇ ਜਿਹੜਾ ਪੰਗਾ ਹੈ ਉਹ ਤਾਂ ਮਤਲਬ ਸਾਰਿਆਂ ਦਾ ਹੈ ਨਾ, ਇਹ ਤਾਂ ਆਪਾਂ ਕਹਿ ਨਹੀਂ ਸਕਦੇ ਕਿ ਸਿਰਫ ਔਰ ਸਿਰਫ ਕਿਸਾਨਾਂ ਦਾ ਹੀ ਹੈ।
ਨਹੀਂ ਚਲੋ, ਉਹ ਤਾਂ ਮੈਂ ਤੁਹਾਡੀ ਗੱਲ ਮੰਨਦਾ। ਹੁਣ ਹਿੰਦੂ, ਮੁਸਲਮਾਨ, ਸਿੱਖ ਇਹ ਬਣਾਇਆ ਵੀ ਆਪਣੇ ਬੰਦਿਆਂ ਨੇ ਹੋਇਆ, ਰੌਲੇ ਤਾਂ ਆਪਣੇ ਬੰਦਿਆਂ ਨੇ ਆਪ ਹੀ ਕ੍ਰੀਏਟ ਕਰ ਰਹੇ ਨੇ, ਕੋਈ ਕਿਸੇ ਨੂੰ ਕੁਝ ਨਹੀਂ ਕਹਿੰਦਾ ਹੈਗਾ। ਹੁਣ ਜੇ ਕਹੀਏ ਵੀ ਹਿੰਦੂ ਕਹਿੰਦੇ ਆ ਵੀ ਸਿੱਖ ਸਾਨੂੰ ਵਧੀਆ ਨਹੀਂ ਲੱਗਦੇ ਜਾਂ ਕੁਝ ਵੀ ਕਹਿ ਲਓ, ਹੁਣ ਸਿੱਖਾਂ ਬਾਰੇ ਬੋਲਦੇ ਆ, ਤਾਂ ਹੁਣ ਸਿੱਖਾਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਨੇ ਭਾਈ, ਹਿੰਦੂਆਂ ਨੇ ਕੁਰਬਾਨੀਆਂ ਦਿੱਤੀਆਂ ਨੇ।
ਜੀ।
ਮੈਂ ਕਹਿੰਦਾ ਜਿੰਨੀਆਂ ਸ਼ਹਾਦਤਾਂ ਸਾਡੇ ਸਿੱਖ ਕੌਮ ਦੇ ਵਿੱਚ ਹੋਈਆਂ ਨੇ, ਉਨੀਆਂ ਮੈਨੂੰ ਕੁਰਬਾਨੀਆਂ ਕਿਸੇ ਹੋਰ ਧਰਮ 'ਚ ਗਿਣਾ ਦੇਵੇ ਕੋਈ ਬੰਦਾ।
ਜੀ, ਸੋ ਹੋਰ ਵੀ ਆਪਾਂ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਇਹ ਦੱਸੋ ਕਿ ਤੁਹਾਨੂੰ ਲੱਗਦਾ ਹੈ ਕਿ ਬਾਹਰ ਜਾ ਕੇ ਫਿਊਚਰ ਹੈਗਾ ਹੈ?
ਨਹੀਂ।
ਕਿਉਂ?
ਬਾਹਰ ਜਾ ਕੇ ਇਸ ਲਈ ਫਿਊਚਰ ਨਹੀਂ ਕਿ ਦੇਖੋ, ਜਿਹੜੀ ਸਾਡੇ ਕੋਲ ਪ੍ਰਾਪਰਟੀ ਹੁੰਦੀ ਹੈ, ਸਾਡੇ ਬੱਚੇ ਉਹੀ ਵੇਚ-ਵੇਚ ਕੇ ਬਾਹਰ ਜਾਈ ਜਾ ਰਹੇ ਨੇ। ਇੱਥੇ ਪੇਰੈਂਟਸ ਵੀ ਖਾਲੀ ਹੋ ਗਏ, ਘਰ ਦੀ ਜੁਐਲਰੀ ਵੀ ਖਾਲੀ ਹੋ ਗਈ, ਸਭ ਕੁਝ ਖਾਲੀ ਹੋ ਗਿਆ, ਕੁਝ ਨਹੀਂ ਰਹਿ ਗਿਆ। ਉਹਨਾਂ ਨੇ ਉੱਥੇ ਜਾ ਕੇ ਕਹਿਣਾ ਫਿਰ ਵੀ ਸਾਡੇ ਕੋਲ ਕੁਝ ਨਹੀਂ ਹੈਗਾ, ਤੇ ਪਰ ਪਰਿਵਾਰ ਦਾ ਕੀ ਬਚਿਆ? ਕੀ ਕੀ ਫਾਇਦਾ ਹੋਇਆ ਜਾਣ ਦਾ? ਬਸ ਇੱਥੇ ਇਹ ਹੈ, ਨਿੱਤ ਮਹਿੰਗਾਈ ਹੈ, ਲੋਕਾਂ ਦੇ ਆਪਣੇ ਪੈਸਿਆਂ ਨਾਲ ਗੁਜ਼ਾਰੇ ਨਹੀਂ ਹੁੰਦੇ ਤੇ ਚੀਜ਼ਾਂ ਮਹਿੰਗੀਆਂ ਹੋਈ ਜਾਂਦੀਆਂ ਤੇ ਲੋਕੀ ਲੈਣ ਕੀ ਤੇ ਦੇਣ ਕੀ। ਇਸ ਕਰਕੇ ਬੱਚੇ ਬਾਹਰ ਜਾਂਦੇ ਆ।
ਬੱਚੇ ਕਹਿੰਦੇ ਕਿ ਸਾਡਾ ਜਿਹੜਾ ਪੰਜਾਬ ਦੇ ਵਿੱਚ ਫਿਊਚਰ ਨਹੀਂ ਹੈਗਾ। ਲੱਗਦਾ ਕਿ ਉਹਨਾਂ ਦਾ ਪੰਜਾਬ ਦੇ ਵਿੱਚ ਫਿਊਚਰ ਨਹੀਂ ਹੈਗਾ?
ਹੈਗਾ ਜੀ, ਉਹ ਬਣਾਉਣਾ ਚਾਹਣ ਤੇ। ਇੱਕ ਦੂਜੇ ਨੂੰ ਪਕੜ ਦੀ, ਇੱਕ ਦੂਜੇ ਦੀ ਪਕੜ ਹੋਣ ਤੇ ਰੋਜ਼ ਆ ਕੇ ਪੇਰੈਂਟਸ ਨੂੰ ਕਹੀ ਜਾਣਾ, ਅੱਜ ਫਲਾਣਾ ਵੀ ਚਲ ਗਿਆ, ਅੱਜ ਫਲਾਣਾ ਵੀ ਬਾਹਰ ਚਲ ਗਿਆ, ਅੱਜ ਫਲਾਣਾ ਵੀ ਚਲ ਗਿਆ।
ਕਹਿੰਦੇ ਰੀਸ ਚੱਲ ਰਹੀ ਹੈ।
ਰੀਸ ਚੱਲ ਰਹੀ ਹੈ ਵੀ ਆਪਾਂ ਵੀ ਚੱਲੀਏ, ਭਾਵੇਂ ਤੁਸੀਂ ਆਪਣੇ ਘਰ ਵੇਚੋ, ਭਾਵੇਂ ਕਾਰਾਂ ਵੇਚੋ, ਭਾਵੇਂ ਜੋ ਮਰਜ਼ੀ ਕਰੋ, ਸਾਨੂੰ ਬਾਹਰ ਭੇਜੋ। ਤੇ ਪੇਰੈਂਟਸ ਕਿੰਨੇ ਦਿਨ ਸੁਣਦੇ ਰਹਿਣਗੇ?
ਜੀ ਬਿਲਕੁਲ।
ਕਿੰਨੇ ਦਿਨ ਸੁਣਦੇ ਰਹਿਣਗੇ? ਹਾਰ ਕੇ ਹੀ ਕਹਿਣਗੇ ਨਾ, ਜੇ ਰੋਜ਼ ਲੜਾਈ ਕਰਨੀ ਹੈ ਤੇ ਜਾਓ ਭਰਾਵਾ।
ਹਾਂ, ਲੱਗਦਾ ਜਦੋਂ ਬੱਚੇ ਬਾਹਰ ਚਲ ਜਾਂਦੇ ਤੇ ਮਾਪੇ ਜਿਹੜੇ ਨੇ ਇਕੱਲੇ ਰਹਿ ਜਾਂਦੇ ਨੇ। ਉਹਨਾਂ ਦੀ ਕਹਿ ਸਕਦੇ ਕਿ ਜਦੋਂ ਆਪਾਂ ਕਹਿੰਦੇ ਇੱਕ ਪੇੜ ਜਦੋਂ ਉਹ ਬੋਨੇ ਤੇ ਛਾਂ ਵਾਸਤੇ ਪੈਂਦੇ, ਜਦੋਂ ਉਹਦਾ ਟਾਈਮ ਆਉਂਦਾ ਤਾਂ ਬੱਚੇ ਬਾਹਰ ਚਲ ਜਾਂਦੇ।
ਦੇਖੋ ਤੁਸੀਂ, 50 60 ਸਾਲ ਦੀ ਉਮਰ ਤੇ ਬਾਅਦ ਹੀ ਪੇਰੈਂਟਸ ਨੂੰ ਬਿਮਾਰੀਆਂ ਲੱਗਦੀਆਂ। ਕਿਸੇ ਨੂੰ ਸ਼ੂਗਰ, ਕਿਸੇ ਨੂੰ ਹਾਰਟ, ਕਿਸੇ ਨੂੰ ਬੀਪੀ। ਜਦ ਉਦੋਂ ਉਹਦੇ ਕੋਲ ਇੱਕੋ ਇੱਕ ਮੁੰਡਾ ਜਿਹੜਾ ਉਹ ਵੀ ਨਹੀਂ ਹੋਊਗਾ ਤੇ ਉਹ ਕੀ ਕਰੂਗੀ? ਕੀ ਕਰੂਗੀ?
ਤੁਹਾਨੂੰ ਲੱਗਦਾ ਕਿ ਜਿਹੜੇ ਬੱਚੇ ਬਾਹਰ ਜਾ ਰਹੇ ਨੇ, ਜਿਹੜੇ ਸਾਡੇ youth ਹੋਵੇ ਜਾਂ ਫਿਰ ਜਿਹੜੇ ਸਾਡੇ ਬਜ਼ੁਰਗ ਹੋਣਗੇ, ਉਹ ਬਾਹਰ ਜਾ ਰਹੇ ਨੇ ਤੇ ਉਹਨਾਂ ਲਈ ਮਤਲਬ ਕਿ ਉਹਨਾਂ ਨੂੰ ਬਾਹਰ ਨਹੀਂ ਜਾਣਾ ਚਾਹੀਦਾ?
ਨਹੀਂ, ਬਿਲਕੁਲ ਨਹੀਂ ਜਾਣਾ ਚਾਹੀਦਾ, ਪਰ ਇੱਥੇ ਵੀ ਕੁਝ ਗਵਰਨਮੈਂਟ ਨੂੰ ਐਸਾ ਕਰਨਾ ਚਾਹੀਦਾ ਕਿ ਬੱਚੇ ਆਪਣੀ ਜਗ੍ਹਾ ਤੇ ਖੁਸ਼ ਰਹਿਣ।
ਸੋ ਆ ਲਓ ਜੀ, ਆਪਾਂ ਲੋਕਾਂ ਨਾਲ ਗੱਲ ਕਰ ਲਈ ਹੈ, ਸਾਰਿਆਂ ਦੀ ਰਾਏ ਜਿਹੜੀ ਹੈ ਤੁਹਾਡੇ ਤੱਕ ਪਹੁੰਚਾ ਦਿੱਤੀ ਹੈ ਕਿ ਉਹਨਾਂ ਨੂੰ ਬਾਹਰ ਜਿਹੜਾ ਹੈ ਕਿਉਂ ਨਹੀਂ ਜਾਣਾ ਚਾਹੀਦਾ। ਜਿਹੜਾ ਕੁਝ ਲੋਕਾਂ ਦਾ ਕਹਿਣਾ ਹੈ ਕਿ ਬਾਹਰ ਜਿਹੜਾ ਹੈ ਸਾਡਾ ਫਿਊਚਰ ਹੈ, ਕੁਝ ਲੋਕਾਂ ਦਾ ਕਹਿਣਾ ਹੈ ਕਿ ਬਾਹਰ ਜਾਣ ਦਾ ਕੀ ਫਾਇਦਾ ਜਦੋਂ ਤੁਹਾਡੇ ਮਾਪੇ ਜਿਹੜੇ ਨੇ ਇੱਥੇ ਰੁਲ ਰਹੇ ਨੇ। ਤੁਹਾਡੀ ਕੀ ਰਾਏ ਹੈ? ਤੁਸੀਂ ਆਪਣੀ ਰਾਏ ਜਿਹੜੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।